ਦੀਆਂ ਪਰੰਪਰਾਵਾਂ ਨੂੰ ਕਾਇਮ ਰੱਖਦੇ ਹੋਏ ਹਰ ਸਾਲ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ, ਉਹਨਾਂ ਦੇ ਸਾਰੇ ਹੀ ਅਹੁਦੇਦਾਰ, ਮੈਂਬਰ ਸਾਹਿਬਾਨ ਮਿਲ ਕੇ ਦੇਸ਼ ਵਾਸੀਆਂ ਨੂੰ ਉਹ ਪੁਰਾਣੀਆਂ ਯਾਦਾਂ, ਜਿਸ ਵਕਤ ਬਹੁਤ ਵੱਡੀ ਕੁਰਬਾਨੀ ਤੋਂ ਬਾਅਦ ਇਸ ਮੁਲਕ ਦੇ ਵਿੱਚ ਸੰਵਿਧਾਨ ਲਾਗੂ ਕੀਤਾ, ਮੇਰੀ ਮੁਰਾਦ ਅੱਜ ਗਣਤੰਤਰ ਦਿਵਸ ਨੂੰ ਮਨਾਉਣ ਤੇ ਆ। ਸੋ ਅੱਜ ਇਸ ਸ਼ੁਭ ਦਿਨ ਦੇ ਉੱਪਰ ਆਪਣੇ ਵੱਲੋਂ ਸਮੂਹ ਇਲਾਕਾ ਵਾਸੀਆਂ ਨੂੰ, ਸੂਬਾ ਵਾਸੀਆਂ ਨੂੰ, ਮੁਲਕ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਸ਼ੁਭ ਕਾਮਨਾਵਾਂ। ਮੈਂ ਦਿਲੋਂ ਇਸ ਗੱਲ ਲਈ ਗ੍ਰੇਟਫੁਲ ਆ ਕਿ ਭਾਰਤ ਵਿਕਾਸ ਪਰਿਸ਼ਦ ਜਿੱਥੇ ਸਮਾਜ ਦੇ ਵੱਖਰੇ ਵੱਖਰੇ ਕਿੱਤੇ ਦੇ ਵਿੱਚ ਆਪਣਾ ਬਹੁਤ ਭਰਪੂਰ ਯੋਗਦਾਨ ਪਾ ਰਹੀ ਆ, ਵੱਖਰੀਆਂ ਵੱਖਰੀਆਂ ਐਕਟੀਵਿਟੀਜ਼ ਲੈ ਕੇ, ਉੱਥੇ ਜਿਹੜੀ ਜਮਹੂਰੀਅਤ ਦੀ, ਉਹ ਮੁਲਕ ਦੀ ਉਹ ਯਕਜਹਿਤੀ ਉਸ ਦੇਸ਼ ਵਾਸੀਆਂ ਨੂੰ ਦੁਬਾਰਾ ਯਾਦ ਕਰਾਉਣ ਦੇ ਵਿੱਚ ਬਹੁਤ ਵੱਡਾ ਰੋਲ ਪਲੇ ਕਰਦੀ ਆ। ਸੋ ਅੱਜ ਆਪਾਂ ਬੱਬਰੀ ਦੇ ਵਿੱਚ ਡਿਸਟ੍ਰਿਕਟ ਹਸਪੀਟਲ ਆ, ਸਾਡੇ ਨਾਲ ਅ, ਸਾਡੇ ਸਿਵਲ ਸਰਜਨ ਡਾਕਟਰ ਮਹੇਸ਼ ਜੀ ਵੀ ਅ, ਆਏ ਨੇ। ਸੋ ਆਪਾਂ ਅੱਜ ਮਿਲ ਕੇ ਇਹ ਜਿਹੜਾ ਸਾਡਾ ਸੰਵਿਧਾਨ ਜਿਸ ਦਿਨ ਅ, ਲਾਗੂ ਹੋਇਆ ਸੀ ਔਰ ਇੱਕ ਐਸਾ ਅਧਿਕਾਰ ਅ, ਮੈਂ ਸਮਝਦਾ ਵੀ ਉਸ ਵਕਤ ਮਿਲਿਆ ਸੀਗਾ, ਜਿਹਦੇ ਨਾਲ ਅਸੀਂ ਆਪਣੀਆਂ ਸਰਕਾਰਾਂ ਬਣਾ ਸਕਦੇ ਹਾਂ ਤੇ ਸਰਕਾਰਾਂ ਗਿਰਾ ਸਕਦੇ ਹਾਂ। ਸੋ ਇਸ ਜਿਹੜਾ ਇੱਕ ਫਰੀਡਮ ਆਫ ਚੋਇਸ ਆ, ਮੈਂ ਸਮਝਦਾ ਉਹ ਬਹੁਤ ਵੱਡਾ ਇੱਕ ਫੰਡਾਮੈਂਟਲ ਰਾਈਟ ਜਿਹੜਾ ਸਾਨੂੰ ਮਿਲਿਆ। ਸੋ ਇਹਦੇ ਨਾਲ ਨਾਲ ਸਾਡੀਆਂ ਕੁਝ ਜ਼ਿੰਮੇਵਾਰੀਆਂ ਵੀ ਨੇ, ਡਿਊਟੀਆਂ ਵੀ ਨੇ। ਸੋ ਮੈਂ ਬੇਨਤੀ ਕਰੂੰਗਾ ਕਿ ਅੱਜ ਦੇ ਦਿਨ ਆਪਾਂ ਇੱਕ ਐਸਾ ਅਹਿਦ ਵੀ ਲਈਏ ਕਿ ਇਸ ਅਧਿਕਾਰ ਦੇ ਨਾਲ ਜਿਹੜੀਆਂ ਜੁੜੀਆਂ ਜ਼ਿੰਮੇਵਾਰੀਆਂ ਨੇ, ਡਿਊਟੀਆਂ ਨੇ, ਉਹਨਾਂ ਨੂੰ ਵੀ ਬਖੂਬੀ ਦੇ ਨਾਲ ਨਿਭਾਈਏ ਔਰ ਮਿਲ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ। ਉਹਨਾਂ ਦੇਸ਼ ਭਗਤਾਂ ਨੂੰ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਆਪਣਾ ਤਿਆਗ ਕੀਤਾ, ਉਹਨਾਂ ਨੂੰ ਵੀ ਅੱਜ ਨਮਨ ਕਰਦੇ ਆ, ਯਾਦ ਕਰਦੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਪ੍ਰਣ ਲਈਏ ਕਿ ਇੱਕ ਚੰਗੇ ਸਮਾਜ ਦੀ ਸਿਰਜਣਾ ਦੇ ਵਿੱਚ ਜਿੱਥੇ ਜਿੱਥੇ ਜਿਹੜੀ ਜਿਹੜੀ ਡਿਊਟੀ ਲੱਗੀ ਆ, ਉਹਨੂੰ ਉਹਦਾ ਨਿਰਵਾਹ ਕਰਦੇ ਹੋਏ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ। ਬਹੁਤ ਧੰਨਵਾਦ।
ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਵੱਲੋਂ ਗਣਤੰਤਰਤਾ ਦਿਵਸ ਤੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈ। ਅਸੀਂ ਬਹੁਤ ਧੰਨਵਾਦੀ ਹਾਂ ਸਾਡੇ ਅ, ਅ, ਜਿਹੜੇ Ex Chairman Punjab Health Corporation System ਸ਼੍ਰੀ ਰਮਨ ਬਹਿਲ ਜੀ, ਸਾਡੇ ਸੀਐਮਓ ਸਾਹਿਬ ਮਹੇਸ਼ ਪਰ ਡਾਕਟਰ ਮਹੇਸ਼ ਪ੍ਰਭਾਕਰ ਜੀ ਔਰ ਸਾਰੇ ਸਾਡਾ ਜਿਹੜਾ ਮੈਂਬਰ ਸਾਹਿਬਾਨ, ਅਹੁਦੇਦਾਰ ਤੇ ਸਟਾਫ, ਡਾਕਟਰਸ, ਅਸੀਂ ਉਹਨਾਂ ਦੇ ਧੰਨਵਾਦੀ ਹਾਂ ਜਿਹੜੇ ਸਾਨੂੰ ਇੱਥੇ ਟਾਈਮ ਦਿੰਦੇ ਆ। ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਧੰਨਵਾਦ।